ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬ੍ਰਹਮਪੁਰਾ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਤੁੰਗਾਹੇੜੀ ਦੇ ਪਿੰਡ ਬਿਲਕੁਲ ਨਾਲ ਆ ਗਿਆ। ਦੋ ਤਾਂ ਕੱਟੀਆਂ ਨੇ ਬਾਈ ਕੋਲੇ ਤੇ ਦੋ ਹੈਗੀਆਂ ਨੇ ਮੱਝਾਂ। ਇੱਕ ਤਾਂ ਮੱਝ ਤੀਜਾ ਸੂਆ ਸੂੰਦੀ ਆ, ਚੰਗੇ ਰਿਕਾਰਡ ਵਾਲੀ ਆ, 15 ਕੁ ਕਿਲੋ ਦੁੱਧ ਬਾਈ ਕਹਿੰਦਾ ਪਾ ਦਿੰਦੀ ਆ, ਦਿਨ ਕੱਢਦੀ ਆ 8 ਤੋਂ 10। ਤੇ ਇੱਕ ਆ ਦੂਜਾ ਸੂਆ ਝੋਟੀ ਆ, ਇਹਨੇ ਪਹਿਲਾਂ ਨੇ ਬਾਈ ਕਹਿੰਦਾ 12 ਤੋਂ 13 ਕਿਲੋ ਦੁੱਧ ਪਾਇਆ ਤੇ ਇਸ ਵਾਰੀ ਇਹ ਕੱਢਦੀ ਆ 5 ਤੋਂ 7 ਦਿਨ, ਕਿਉਂਕਿ ਬਾਈ ਦੇ ਘਰੇਲੂ ਪਸ਼ੂ ਨੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਜਿਹੜੀ ਝੋਟੀ ਆ, ਝੋਟੀ ਬਾਹਲੀ ਲਾਜਵਾਬ ਆ, ਦੂਜੇ ਸੂਏ ਵਾਲੀ ਕਰੀ ਓਏ, ਥੱਲਿਓਂ ਥੱਲਿਓਂ ਬਾਹਲੀ ਸੋਹਣੀ ਬਣਦੀ ਆ ਤੇ ਆ ਮੱਝ ਵੀ ਲੇਵਾ ਸੋਹਣਾ ਬਣਾਉਂਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਉਂਗਾ ਤੇ ਜਿਹੜਾ ਰੇਟ ਆ, ਰੇਟ ਦੋਹਾਂ ਤਿੰਨਾਂ ਚਾਰੇ ਪਸ਼ੂਆਂ ਦਾ ਵੀਡੀਓ 'ਚ ਹੀ ਕਰਾ ਕੇ ਜਾਊਂਗਾ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਠੀਕ ਹੈ ਜੀ।
ਚੜ੍ਹਦੀ ਕਲਾ?
ਹਾਂਜੀ, ਸਤਿ ਸ੍ਰੀ ਅਕਾਲ।
ਆਪਣਾ ਨਾਮ ਤੇ ਬਾਈ ਫੋਨ ਨੰਬਰ ਬੋਲ ਦਿਓ ਜੀ।
ਮੇਰਾ ਨਾਮ ਤਰਲੋਚਨ ਸਿੰਘ, ਪਿੰਡ ਬਰਮਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ, 98153 35330।
98153 35330।
ਹਾਂਜੀ ਹਾਂ।
ਠੀਕ ਹੈ ਗੱਲ। ਫਿਰ ਕਿਵੇਂ ਬਣ ਗਿਆ ਵਿਚਾਰ ਵੀ ਇਕੱਠੇ ਪਸ਼ੂ ਸੇਲ ਕਰਨੇ ਬਾਈ?
ਬੰਦੇ ਦੀ ਘਾਟ ਕਰਕੇ ਇੱਕ ਬੱਚੇ ਬਾਹਰ ਚਲੇ ਗਏ।
ਠੀਕ ਹੈ ਗੱਲ। ਆ ਬੱਚੇ ਬਾਈ ਕਹਿੰਦਾ ਵੀ ਬਾਹਰ ਚਲੇ ਗਏ, ਉਹਦੇ ਕਰਕੇ ਪਸ਼ੂ ਸੇਲ ਕਰਨਾ, ਸਾਂਭ ਸੰਭਾਲ ਦਾ ਔਖਾ, ਕਿਉਂਕਿ ਤਿੰਨ ਚਾਰ ਪਸ਼ੂ ਉਧਰਲੇ ਬੰਨੇ ਵੀ ਬਾਈ ਦੇ ਖੜੇ ਨੇ ਤੇ ਚਾਰ ਕੇ ਇਧਰੋਂ ਸੇਲ ਕਰਨੇ ਨੇ ਬਾਈ ਨੇ।
ਹਾਂ।
ਤੇ ਇੱਕ ਨੰਬਰ ਵਾਲੀ ਝੋਟੀ ਤੇ ਮਾਰ ਗੈਰੀ ਕੈਮਰਾ, ਥਣ ਲੇਵਾ ਚੈੱਕ ਕਰਾ ਝੋਟੀ ਦਾ ਪਹਿਲਾਂ, ਬੜਾ ਕਮਾਲ ਦਾ ਲੱਗਿਆ ਯਾਰ। ਕੋਈ ਪਸ਼ੂ ਇਹ ਬਿਊਟੀ ਪਾਰਲਰ ਨਹੀਂ ਕਰੇ ਹੋਏ, ਨਾ ਸਿੰਗ ਬਣਵਾਏ ਆ, ਨਾ ਪੈਰ ਬਣਵਾਏ ਆ, ਨਾ ਕੋਈ ਇਹਨਾਂ ਦੇ ਤੇਲ ਟੱਪਾ ਲੱਗਿਆ ਬਾਹਲਾ ਕਿਸੇ ਵੀ ਪੱਖ ਤੋਂ, ਕਿਉਂਕਿ ਸਿੰਪਲ ਸਾਦੇ ਪਸ਼ੂ ਨੇ ਜਿੱਦਾਂ ਦੇ ਆਮ ਰੂਟੀਨ 'ਚ ਘਰਾਂ 'ਚ ਹੁੰਦੇ ਆ। ਤੇ ਇੱਥੋਂ ਗੈਰੀ ਅਡਰ ਕੁਆਲਿਟੀ ਤੇ ਮਾਰਦੀ ਝੋਟੀ ਦੇ ਕੈਮਰਾ ਜਦੋਂ ਇੱਧਰਲੇ ਬੰਨੇ ਜਾਊ। ਸੂਆ ਕਿਹੜਾ ਸੂੰਦੀ ਆ ਬਾਈ?
ਦੂਜਾ ਜੀ।
ਆ ਥਣ ਬੜਾ ਕਮਾਲ ਦਾ ਲੱਗਿਆ ਹਨਾ?
ਹਾਂ ਜੀ।
ਪਹਿਲਣ ਨੇ ਕਿੰਨਾ ਦੁੱਧ ਪਾਇਆ ਬਾਈ ਜਮੀ ਜੈਨੂਅਨ?
12 ਲੀਟਰ।
12 ਲੀਟਰ।
7.5 ਮਹੀਨੇ ਚੋਈ ਹੈ।
7.5 ਮਹੀਨਿਆਂ ਦੀ ਜਦੋਂ ਗੱਭਣ ਹਟੀ ਆ ਉਦੋਂ ਛੱਡੀ ਆ।
ਹਾਂ ਜੀ ਹਾਂ।
ਤੁਰ ਪੂ ਮਾੜੀ ਜੀ? ਆ ਤੋਰੋ ਖੋਲ ਕੇ, ਕਿਉਂਕਿ ਘਰੇਲੂ ਪਸ਼ੂ ਐ ਹੁੰਦਾ ਕਈ ਵਾਰੀ ਡਰਦੇ ਨੇ ਤੇ ਸੁਭਾਅ ਦੀ ਠੰਡੀ ਆ ਗੈਰੀ, ਇੱਥੋਂ ਦਿਖਾ ਓਏ।
ਹਾਂ ਜੀ ਹਾਂ, ਬਾਕੀ ਆ ਦੇਖ ਲਓ। ਹਾਂ ਜੀ ਹਾਂ।
ਗਾਂ ਵਾਲਾ ਕੰਮ ਹੀ ਆ, ਕਈ ਵਾਰੀ ਸਾਡੇ ਸਮਾਨ ਤੋਂ ਪਸ਼ੂ ਜ਼ਰੂਰ ਡਰ ਜਾਂਦਾ। ਇੱਧਰ ਨੂੰ ਹੋ ਕੇ ਦਿਖਾ ਦੀ ਪਛਾਣ ਨੂੰ। ਸੂਆ ਸੂੰਦੀ ਆ ਦੂਜਾ ਤੇ ਦਿਨ ਕੱਢਦੀ ਆ 5 ਤੋਂ 7। ਪਹਿਲਣ ਦਾ ਬਾਈ ਕਹਿੰਦਾ ਜੈਨੂਅਨ ਦੁੱਧ 12 ਕਿਲੋ ਪਾਇਆ ਤੇ 7.5 ਮਹੀਨਿਆਂ ਦੀ ਗੱਭਣ ਹੋਣ ਤੱਕ ਝੋਟੀ ਨੇ ਦੁੱਧ ਪਿਆ ਹੈਗਾ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਗੈਪ ਬਹੁਤ ਸੋਹਣਾ ਆ ਗਿਆ ਥਣਾਂ ਦਾ।
ਔਰ
ਝੋਟੀ ਬਹੁਤ ਲਾਜਵਾਬ ਆ, ਕੱਦ ਕਾਠ ਵੀ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ ਤੇ ਮੇਨ ਗੱਲ ਅਡਰ ਕੁਆਲਿਟੀ, ਅਡਰ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ। ਬੰਦੇ ਬਾਈ, ਇੱਥੋਂ ਦਿਖਾ ਦੀ ਗੈਰੀ ਪਛਾਣ ਵਾਲੇ ਪਾਸਿਓਂ। ਅਡਰ ਬਹੁਤ ਸੋਹਣਾ ਬਣਾਊ ਤੇ ਜਿਹੜਾ ਥਣਾਂ ਦਾ ਗੈਪ ਆ, ਗੈਪ ਵੀ ਬਹੁਤ ਸੋਹਣਾ ਰੱਖੂ। ਇੱਥੋਂ ਦਿਖਾ ਗੈਰੀ ਓਏ, ਇੱਥੋਂ ਦਿਖਾ ਦੇ ਥਣ ਲੇਵਾ ਕੈਸਾ ਲੱਗਿਆ ਝੋਟੀ ਨੂੰ, ਐਨ ਕਮਾਲ ਦਾ ਲੱਗਿਆ ਜਦੋਂ ਇੱਥੋਂ ਜਾਊਗੀ ਪਰਲੇ ਬੰਨੇ। ਤੇ ਦੁੱਧ ਬਾਈ ਐਤਕੀ ਪਾ ਦੂਗੀ 14 ਕੁ ਲੀਟਰ ਫਿਰ?
ਹਾਂ ਜੀ ਹਾਂ, ਬੜੇ ਆਰਾਮ ਨਾਲ ਵਧੂ।
ਆ 2 ਕੁ ਲੀਟਰ ਵਧਣਾ ਚਾਹੀਦਾ ਹਨਾ। ਕਿੰਨੇ ਕੁ ਪੈਸੇ ਲਵਾਂਗੇ ਇਹਦੇ?
ਇਹਦਾ ਜੀ 1.30 ਲਵਾਂ।
ਆ ਜਾ ਗੈਰੀ ਉਰਲੇ ਬੰਨਿਓਂ ਦਿਖਾ ਲੇਵਾ। 1,30,000 ਲੈਣਾ ਬਾਈ, ਫਿਕਸ ਜੀ ਕਿੰਨੇ ਦੇ ਦਾਂਗੇ ਆਪਾਂ ਇਹ?
ਸਵਾ ਦੀ ਦੇ ਦਾਂਗੇ।
1 ਲੱਖ ਤੇ 25।
ਹਾਂ ਜੀ।
ਠੀਕ ਹੈ ਗੱਲ, ਬਾਈ ਕਹਿੰਦਾ 1,25,000 ਦੀ ਝੋਟੀ ਫਿਕਸ ਜੀ ਦੇ ਦਾਂਗੇ, ਪਰ ਥੱਲੇ ਦੀ ਝੋਟੀ ਬਿਲਕੁਲ ਕਮਾਲ ਦੀ ਆ ਗਈ ਹਰੇਕ ਪੱਖ ਤੋਂ। ਕੱਦ ਵੀ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਤੇ ਬਾਕੀ ਬਈ ਧਾਰ ਕੋਈ ਸ਼ਰਲਾ ਛਿੱਟਾ ਟੈਟ ਫੈਟ?
ਬਿਲਕੁਲ ਗਾਰੰਟੀ ਹੈ ਜੀ ਇਹ ਚੀਜ਼ ਦੀ।
ਠੀਕ ਆ ਗੱਲ, ਇਹ ਚੀਜ਼ ਦੀ ਗਾਰੰਟੀ ਆ ਹਰੇਕ ਪੱਖ ਤੋਂ।
ਹਾਂ ਜੀ। ਹਾਂ ਜੀ ਹਾਂ।
ਹੁਣ ਮਾਰਦੇ ਗੈਰੀ ਆ ਮੱਝ ਤੇ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ ਜੀ।
ਇਹਨੂੰ ਖੜੀ ਨੂੰ ਦਿਖਾ ਦੂੰਗਾ ਕਿਉਂਕਿ ਥੋੜਾ ਜਿਹਾ ਵੱਧ ਡਰਦੇ ਨੇ ਪਸ਼ੂ, ਘਰੇਲੂ ਪਸ਼ੂ ਨੇ, ਕੋਈ ਸੱਜਣ ਆਇਆ ਨਹੀਂ। ਇੱਥੋਂ ਦਿਖਾਈ ਗੈਰੀ ਲੇਵਾ, ਅਗਲੇ ਬੰਨਿਓ ਦਿਖਾ ਦੇ। ਜਿਵੇਂ ਸੂਆ ਤੀਜਾ, ਥਣ ਮੱਝ ਦਾ ਹਲੇ ਵੀ ਬਾਈ ਮੁੱਠੀ ਦੀ ਚਵਾਈ ਵਾਲੀ ਆ ਨਾ, ਲੰਬਾ ਨਹੀਂ ਕੀਤਾ ਬਹੁਤਾ ਥਣ ਜੇ ਆਪਾਂ ਗੱਲ ਕਰ ਲਈਏ।
ਹਾਂ ਜੀ ਹਾਂ। ਹਾਂ ਜੀ।
ਹਾਈਟ ਆ ਗਈ ਮੀਡੀਅਮ ਆ। ਲੇਵਾ ਕਿੰਨਾ ਕੁ ਬਣਾਉਂਦੀ ਆ ਬਾਈ ਟਾਈਮ ਤੇ?
ਲੇਵਾ ਫੁੱਲ ਬਣਾਓ ਜੀ।
ਜਿੱਡੀ ਕਾ ਓਡਾ ਕੀ ਬਣਾ ਦੂ, ਜਿਵੇਂ ਅਸੀਂ ਦੱਸਦੇ ਹੁੰਦੇ ਆ।
ਹਾਂ ਜੀ ਹਾਂ।
ਸ਼ੂ ਤੱਕ ਲਾ ਦੂ ਹਨਾ, ਪਛਾਂ ਤੱਕ।
ਹਾਂ ਜੀ, 15 ਲੀਟਰ ਬੜੇ ਆਰਾਮ ਨਾਲ ਨਾਰਮਲ ਸੇਵਾ ਤੇ ਦੋ।
ਠੀਕ ਆ ਗੱਲ ਆ। 15 ਲੀਟਰ ਬਾਈ ਕਹਿੰਦਾ ਨਾਰਮਲ ਜੀ ਸੇਵਾ ਤੇ ਇਹ ਝੋਟੀ ਪਾ ਦਾਂਦੀ ਆ। ਦਿਨ ਕਿੰਨੇ ਕੁ ਕੱਢਦੀ ਆ ਬਾਈ?
ਦਿਨ ਇਹ 10 ਕੁ ਲੈ ਜੂ ਜੀ।
ਇੱਥੋਂ ਦਿਖਾ ਦੇ ਗੈਰੀ, ਸ਼ੂ ਤੱਕ ਲੇਵਾ ਬਣਾਊਗੀ। 10 ਕੁ ਦਿਨ ਬਾਈ ਕਹਿੰਦਾ ਹਲੇ ਤਰੀਕ ਦੇ ਹਿਸਾਬ ਨਾਲ ਪਏ ਨੇ। ਜੀ ਜੂ ਲਾ ਲਾਂਦਾ ਪਸ਼ੂ ਬਾਈ, ਇੱਕ ਦੋ ਦਿਨ ਵੱਧ ਵੀ ਕੱਢ ਦਿੰਦਾ।
ਹਾਂ ਜੀ।
ਹਾਂ, ਤੇ 10 ਤਾਂ ਇਹਦੇ ਜੈਨੂਅਨ ਹੀ ਪਏ ਨੇ। ਇਹਦੀ ਚਵਾਈ ਕਿੱਦਾਂ ਦੀ ਬਾਈ?
ਚਵਾਈ ਇੱਕ ਨੰਬਰ ਹੈ।
ਫੋਕੀ ਜਮਾ, ਛੱਡ ਲਾ ਛਿੱਟਾ ਕੋਈ, ਭਾਰ ਬੋਝ ਦੀ ਗਾਰੰਟੀ।
ਹਾਂ ਜੀ ਹਾਂ। ਬਿਲਕੁਲ ਨਹੀਂ। ਹਾਂ ਜੀ ਹਾਂ।
ਇਹਦਾ ਕੀ ਰੇਟ ਰਹੂਗਾ ਜੀ?
ਇਹਦਾ 1.10 ਜੀ।
ਫਿਕਸ ਜਮੀ ਫਿਕਸ ਕਰੀ ਚੱਲੋ ਕੰਮ ਜਮੀ।
ਇਹ ਚੋਂ 1.5 ਦੀ ਦੇ ਦਾਂ।
1,05,000 ਦੀ ਇਹ ਦੇ ਦਾਂਗੇ, 1.25 ਦੀ ਨਾਲ ਵਾਲੀ ਝੋਟੀ ਦੇ ਦਾਂਗੇ, 2,30,000 ਹੋ ਗਿਆ ਜੋੜੇ ਦਾ।
ਹਾਂ ਜੀ।
ਜੇ ਕਿਸੇ ਭਰਾ ਨੇ ਜੋੜਾ ਲੈਣਾ ਜਾਂ ਦੋਏ ਕੱਟੀਆਂ ਐਡ ਕਰਨੀਆਂ, ਚਾਰੇ ਪਸ਼ੂ ਲੈਣੇ ਨੇ, ਤਾਂ ਮਾੜਾ ਮੋਟਾ ਕੰਸੈਸ਼ਨ ਹੋ ਜਾਊਗਾ ਇਹਦੇ ਚ, ਬਾਹਲਾ ਜ਼ਿਆਦਾ ਹੁਣ ਅੰਤਰ ਨਹੀਂ ਹੈਗਾ ਰੇਟ 'ਚ।
ਹਾਂ ਜੀ, ਵਿੱਚੋਂ ਕਰ ਦਾਂਗੇ ਮਾਣ ਤਾਣ।
ਠੀਕ ਹੈ ਜੀ, ਕਿਉਂਕਿ ਰੇਟ ਮੈਂ ਬਾਈ ਤੋਂ ਖਿੱਚਵੇਂ ਜੇ ਕਰਾਤੇ। ਤੇ ਹੁਣ ਆ ਜਾ ਕਰੀ 3 ਨੰਬਰ ਤੇ ਆ ਕੱਟੀ ਤੇ ਮਾਰਦੇ ਕੈਮਰਾ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ 14 ਮਹੀਨਿਆਂ ਦੀਆਂ ਨੇ ਦੋਨੇ ਜੀ।
ਦੋਨੀ 14 14 ਕੁ ਮਹੀਨੇ ਨੇ।
ਹਾਂ ਜੀ ਹਾਂ।
ਕਿਹੜੀਆਂ ਮੱਝਾਂ ਦੀਆਂ ਨੇ ਬਾਈ ਇਹ?
ਇੱਕ ਉਹ ਪਰਲੀ ਤਾਂ ਹੈ ਮੱਝ ਦੀ ਹੋਈ ਹੈ।
15 ਲੀਟਰ ਵਾਲੀ ਦੀ।
ਹਾਂ ਜੀ।
ਠੀਕ ਹੈ ਗੱਲ। ਆਹ ਕੱਟੀ ਨਾਲ ਵਾਲੀ,
ਇਹਦੀ ਮਤਲਬ ਮੱਝ ਵੇਚਤੀ ਆ ਥੋੜ੍ਹੇ ਦਿਨ ਹੋ ਗਏ 10।
ਇਹਦੀ ਮਾਂ ਦੁੱਧ ਕਿੰਨਾ ਕੁ ਦੀ ਬਾਈ?
ਉਹਦਾ ਵੀ ਐਂ ਸੀਗਾ ਜੀ ਇਹਦੇ।
15 ਲੀਟਰ।
ਹਾਂ ਜੀ ਹਾਂ।
ਠੀਕ ਹੈ, ਕੱਟੀਆਂ ਬਾਈ ਕਹਿੰਦਾ ਜੈਨੂਅਨ 15 15 ਲੀਟਰ ਵਾਲੀਆਂ ਨੇ ਬਾਈ। ਥਣ ਚਾਰ ਚਾਰ ਹੀ ਨੇ ਸਿੰਗਲ, ਫਾਲਤੂ ਤਾਂ ਨਹੀਂ ਕਿਸੇ ਦੇ ਕੋਈ?
ਹਾਂ ਜੀ। ਨਹੀਂ।
ਆ ਕਰਾ ਦੇ ਗੈਰੀ ਚੈੱਕ ਇੱਕ ਵਾਰੀ। ਪੂੰਛ ਪਾਂਛ ਬਿਲਕੁਲ ਬਰੀਕ ਆ ਗਈ ਤੇ ਥਣ ਸਿੰਗਲ ਚਾਰ ਆ ਗਏ, ਬਹੁਤ ਸੋਹਣੇ ਨੇ। ਤੇ ਕੱਦ ਕਾਠ ਵੀ ਕੱਟੀ ਸੋਹਣਾ ਕਰੂਗੀ। ਤੇ ਆਹ ਕੱਟੀ ਤਾਂ ਐਸੇ ਮੱਝ ਦੀ ਹੈਗੀ ਜਿਹੜੀ ਮੱਝ ਤੁਹਾਨੂੰ ਦਿਖਾਈ ਆ ਹੁਣ। ਝੋਲੀ ਇਹ ਵੀ ਸੋਹਣੀ ਲੱਗੂ। ਬਾਈ ਛੱਡ ਦੇ ਬਾਈ, ਪਰੇਸ਼ਾਨ ਨਾ ਕਰ। ਇਹਦਾ ਜੋੜੇ ਦਾ ਕੀ ਮੁੱਲ ਯਾਰ ਹੋਊਗਾ ਜੀ?
ਇਹਨਾਂ ਦਾ 30,000 ਕਰ ਦਾਂਗੇ ਬਣ।
ਮਾਨਤਾਨ ਥੋੜਾ ਬਹੁਤਾ ਹੋ ਜੂ। ਆ ਮਾਨਤਾਨ ਬਾਈ ਕਹਿੰਦਾ ਇਹ ਚੋਂ ਕਰ ਦਾਂਗੇ। ਇਹ ਕੱਟੀਆਂ ਦੇ ਜੋੜੇ ਦਾ ਮੁੱਲ 30,000 ਆ ਤੇ ਆਹ ਝੋਟੀ ਦਾ ਮੁੱਲ ਆ ਮੱਝ ਦਾ ਤੀਜੇ ਸੂਏ ਦਾ 1.10, 1.5 ਦੀ ਬਾਈ ਕਹਿੰਦਾ ਦੇਣੀ ਆ। ਤੇ ਜਿਹੜੀ ਦੂਜਾ ਸੂਆ ਝੋਟੀ ਦਿਖਾਈ ਆ ਪਰਲੀ ਨਾਲ ਵਾਲੀ, ਉਹਦਾ ਮੁੱਲ ਹੈਗਾ 1,30,000 ਆ। 1,25,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ ਝੋਟੀ। ਥੱਲੇ ਦੀ ਬਹੁਤ ਕਮਾਲ ਦੀ ਆ ਝੋਟੀ। ਕੇਰਾਂ ਹੋਰ ਦਿਖਾ ਦੀ ਗੈਰੀ ਇੱਥੋਂ। ਆ ਨੰਬਰ ਬੋਲ ਦਿਓ ਜੀ।
9815535330।
9815535330 ਬਾਈ ਦਾ ਨੰਬਰ ਆ। ਪਿੰਡ ਬ੍ਰਹਮਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਤੁੰਗਾਹੇੜੀ ਦੇ ਜੇ ਗੱਲ ਕਰ ਲਈਏ ਬਿਲਕੁਲ ਨਾਲ ਆ ਗਿਆ ਬਾਈ ਦਾ ਪਿੰਡ। ਚਾਰ ਪਸ਼ੂ ਵਿਕਾਊ ਨੇ ਬਾਈ ਕੋਲੇ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਸੱਜਣਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।